ਸਤਿਨਾਮ। ਧੰਨ ਵਾਹਿਗੁਰੂ। ਸਾਹਿਬ ਜੀ। ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮੈਂ ਪ੍ਰਾਨੀ। ਛਿਨ ਛਿਨ ਔਦ ਬਿਹਾਤ ਹੈ, ਫੂਟੈ ਘਟ ਜਿਉ ਪਾਣੀ। ਪਾਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ। ਬੜੇ ਹੀ ਭਾਗ ਹਨ ਅੱਜ ਦਾ ਦਰਗਾਹੀ ਫਰਮਾਨ ਹੁਕਮਨਾਮਾ ਸਾਹਿਬ ਜੋ ਸਾਨੂੰ ਕਲਯੁਗੀ ਜੀਵਾਂ ਨੂੰ ਸਤਿਗੁਰਾਂ ਨੇ ਬਖਸ਼ਿਸ਼ ਕੀਤਾ ਹੈ। ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤਾ ਹੋਇਆ ਰਾਗ ਤਿਲੰਗ ਦੇ ਅੰਦਰ ਇਹ ਸ਼ਬਦ ਅੰਕਿਤ ਹੈ। ਸਤਿਗੁਰੂ ਕਿਰਪਾ ਕਰਦੇ ਨੇ। ਤਿਲੰਗ ਮਹੱਲਾ ਨੌਵਾਂ ਕਾਫੀ ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਅਤੇ ਸਤਿਗੁਰਾਂ ਦੀ ਕਿਰਪਾ ਦੇ ਨਾਲ ਉਹ ਮਿਲਦਾ ਹੈ। ਆਰੰਭਤਾ ਦੀਆਂ ਪੰਕਤੀਆਂ, ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮੈਂ ਪ੍ਰਾਨੀ, ਛਿਨ ਛਿਨ ਔਧ ਬਿਹਾਤ ਹੈ, ਫੂਟੈ ਘਟ ਜੋ ਪਾਨੀ। ਸਤਿਗੁਰੂ ਨੌਵੇਂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ, ਜੇ ਸਿਮਰਿਆ ਜਾਂਦਾ ਤੇ ਤੂੰ ਸਿਮਰ ਲੈ, ਪਰਮਾਤਮਾ ਨੂੰ ਚੇਤੇ ਕੀਤਾ ਜਾਂਦਾ ਕਰ ਲੈ। ਨਿਸ ਦਿਨ ਕਹਿੰਦੇ ਨੇ ਰਾਤ ਦਿਨ, ਕਿਉਂਕਿ ਸਤਿਗੁਰਾਂ ਨੇ ਇਸ ਸਰੀਰ ਦੀ ਜੋ ਉਦਾਹਰਣ ਲਈ ਹੈ, ਫੁੱਟੈ ਘਟ ਜਿਉ ਪਾਣੀ, ਜਿਵੇਂ ਘੜੇ ਦਾ ਪਾਣੀ ਸਿੰਮੀ ਜਾਂਦਾ, ਸਿੰਮਦਾ ਸਿੰਮਦਾ ਉਹਦੇ ਵਿੱਚ ਘੜੇ ਦੇ ਵਿੱਚ ਗਲੀ ਹੋ ਜਾਂਦੀ ਹੈ ਅਤੇ ਜਿਤਨਾ ਵੀ ਫਿਰ ਪਾਣੀ ਪਾਈਏ ਉਹ ਘੜੇ ਦੇ ਵਿੱਚ ਠਹਿਰਦਾ ਨਹੀਂ ਹੈ। ਘੜੇ ਦੀ ਬਣਤਰ ਨੂੰ ਵਿਗਾੜ ਦਿੰਦਾ ਹੈ, ਘੜੇ ਦੇ ਰੂਪ ਨੂੰ ਵਿਗਾੜ ਦਿੰਦਾ ਹੈ, ਇੱਥੋਂ ਤੱਕ ਘੜੇ ਨੂੰ ਕੂੜੇ ਦੇ ਢੇਰ 'ਤੇ ਲੈ ਜਾਂਦਾ ਹੈ।
ਪਰ ਬਦਕਿਸਮਤੀ ਇਹ ਹੈ ਘੜੇ ਦੀ ਕਿ ਉਹਦੇ ਦੁਬਾਰਾ ਕੋਈ ਗੁੰਜਾਇਸ਼ ਨਹੀਂ ਹੈ ਬਣਨ ਦੀ। ਬਾਕੀ ਦਾ ਭਾਵੇਂ ਲੋਹਾ ਹੈ, ਤਾਂਬਾ ਹੈ ਅਤੇ ਜਿਹੜੀ ਵੀ ਚਾਂਦੀ ਹੈ, ਸੋਨਾ ਹੈ, ਜਿਹੜੀ ਵੀ ਧਾਤ ਹੈ, ਤਾਂ ਉਹ ਗੁੰਜਾਇਸ਼ ਰੱਖਦੀ ਹੈ ਦੁਬਾਰਾ ਬਣਨ ਦੀ, ਉਹਨੂੰ ਢਾਲ ਕੇ ਦੁਬਾਰਾ ਬਣਾਇਆ ਜਾ ਸਕਦਾ। ਸਿਰਫ ਇੱਕ ਮਿੱਟੀ ਦਾ ਭਾਂਡਾ ਹੈ, ਇੱਕ ਵਾਰ ਟੁੱਟ ਗਿਆ, ਉਹਨੂੰ ਕੂੜੇ ਦੇ ਢੇਰ 'ਤੇ ਸੁੱਟਿਆ ਜਾਂਦਾ ਹੈ। ਹੁਣ ਸਤਿਗੁਰੂ ਕਹਿੰਦੇ ਨੇ ਜਿਹੜਾ ਘਰ ਦੇ ਵਿੱਚ ਲਿਆਂਦਾ ਮਿੱਟੀ ਦਾ ਭਾਂਡਾ, ਅਸੀਂ ਨੇ ਠਣਕਾ ਕੇ ਵੀ ਵੇਖਿਆ, ਖੜਕਾ ਕੇ ਵੀ ਵੇਖਿਆ, ਕੁਝ ਦਿਨ ਤਾਂ ਉਹ ਕੱਢੇਗਾ ਜੀ, ਹੋ ਸਕਦਾ ਕੁਝ ਸਾਲ ਕੱਢ ਦੇਵੇ, ਉਹਦੀ ਕੋਈ ਗਰੰਟੀ ਨਹੀਂ ਹੈ। ਅਸੀਂ ਨੇ ਲਿਆਉਣਾ ਬੜਾ ਸੋਚ ਸਮਝ ਕੇ ਖੜਕਾ ਕੇ ਵੇਖਣਾ ਕਿ ਪੱਕਾ ਹੈ ਜਾਂ ਇਹ ਮਾਇਆ ਵੱਧ ਹੋਵੇਗੀ, ਉਤਨਾ ਫਿਰ ਵੱਧ ਉਹਦਾ ਸਮਾਂ ਚੱਲਣਾ। ਅਸੀਂ ਸਾਂਭ ਸਾਂਭ ਕੇ ਵੀ ਰੱਖਣਾ, ਜਿਤਨਾ ਸਾਂਭ ਕੇ ਰੱਖਾਂਗੇ ਉਤਨਾ ਹੋ ਸਕਦਾ ਜਲਦੀ ਚੱਲੇ। ਹੁਣ ਘੜੇ ਦੀ ਤਾਂ ਕੋਈ ਬੁਨਿਆਦ ਹੈ, ਪਰ ਇਸ ਇਨਸਾਨ ਦੀ ਕੋਈ ਬੁਨਿਆਦ ਨਹੀਂ ਹੈ। ਸਤਿਗੁਰੂ ਕਹਿੰਦੇ ਨੇ ਨੌਵੇਂ ਪਾਤਸ਼ਾਹ ਮਹਾਰਾਜ, ਜਿਸ ਸਮੇਂ ਤੂੰ ਮਾਤਾ ਦੇ ਉਦਰ ਦੇ ਵਿੱਚੋਂ ਜਨਮ ਲਿਆ ਤਾਂ ਪਹਿਲਾ ਸਵਾਸ ਲਿਆ, ਉਹ ਪਹਿਲਾ ਸਵਾਸ ਹੀ ਇਸ ਘੜੇ ਦੀ ਗਲੀ ਸੀ। ਸਵਾਸਾਂ ਦੇ ਰਾਹੀਂ ਪਾਣੀ ਸਿਮ ਰਿਹਾ ਸਾਡਾ। ਹੁਣ ਉਹ ਛਿਨ ਛਿਨ ਔਦ ਬਿਹਾਤ ਹੈ, ਫੂਟੈ ਘਟ ਜਿਉ ਪਾਣੀ। ਜਿਵੇਂ ਘੜੇ ਦਾ ਸਮਾਂ ਪਾਣੀ ਸਿਮਦਾ, ਇਵੇਂ ਸਾਡੇ ਸਵਾਸ ਸਿਮ ਰਹੇ ਨੇ। ਜਿਵੇਂ ਘੜੇ ਨੂੰ ਕੂੜੇ ਦੇ ਢੇਰ 'ਤੇ ਸੁੱਟਿਆ ਜਾਣਾ ਬਾਅਦ ਦੇ ਵਿੱਚ, ਇਹੀ ਸਾਡਾ ਹਾਲ ਹੈ। ਕਿਸੇ ਨੂੰ ਅੱਗ ਦੇ ਵਿੱਚ ਭੇਟ ਕੀਤਾ ਜਾਂਦਾ, ਕਿਸੇ ਨੂੰ ਦਫਨਾਇਆ ਜਾਂਦਾ। ਸਤਿਗੁਰੂ ਕਹਿੰਦੇ ਬਸ ਤੇਰੀ ਪਾਇਆ ਸਰੀਰ ਦੀ ਇਤਨੀ ਕਹਿ, ਬਹੁਤਾ ਤੇਰੇ ਪੱਲੇ ਕੁਝ ਵੀ ਨਹੀਂ ਹੈ। ਜਦੋਂ ਤੱਕ ਰੱਬ ਦੀ ਬੰਦਗੀ ਕਰੇਗਾ ਉਦੋਂ ਤੱਕ ਹੋ ਸਕਦਾ ਤੂੰ ਤੈਨੂੰ ਚੰਗਾ ਕਹਿਣ, ਦੁਨੀਆ 'ਤੇ ਕੋਈ ਨਾਮ ਖੱਟ ਸਕਦਾ ਨਹੀਂ। ਸਤਿਗੁਰੂ ਕਹਿੰਦੇ ਤੇਰੀ ਔਕਾਤ ਇਤਨੀ ਕਹਿ ਪਿਆਰੇ ਆ ਕਿ ਤੂੰ ਮਿੱਟੀ ਦੇ ਢੇਰ 'ਤੇ ਕੂੜੇ ਦੇ ਦਾ ਸੁਆਹ ਦੀ ਢੇਰੀ ਬਣੇਗਾ। ਅੱਗੇ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ ਨੇ, ਹਰ ਗੁਣ ਕਾਹੇ ਨਾ ਗਾਵੇ ਮੂਰਖ ਅਗਿਆਨਾ, ਕਿ ਐ ਬੇਸਮਝ ਅਗਿਆਨੀ ਪੁਰਸ਼, ਕਿ ਤੂੰ ਰੱਬ ਦਾ ਨਾਮ ਜਪਦਾ ਕਿਉਂ ਨਹੀਂ? ਕਿਉਂਕਿ ਜੇ ਜਪਦਾ ਨਹੀਂ ਹੈ ਨਾ, ਲਾਜ਼ਮੀ ਕੋਈ ਨਾ ਕੋਈ ਤਾਂ ਲਾਲਚ ਲੱਗੇ ਹੈ, ਕਿਸੇ ਨਾ ਕਿਸੇ ਰਸਤੇ 'ਤੇ ਤਾਂ ਚੱਲਿਆ ਹੋਇਆ। ਸਤਿਗੁਰੂ ਅੱਗੇ ਕਹਿੰਦੇ ਨੇ, ਝੂਠੈ ਲਾਲਚ ਲਾਗ ਕੇ ਨਹਿ ਮਰਮ ਪਛ ਮਰਨ ਪਛਾਨਾ। ਇਹਨੇ ਝੂਠੇ ਲਾਲਚ ਦੇ ਵਿੱਚ ਲੱਗ ਗਿਆ। ਮਾਇਆ ਝੂਠਾ ਲਾਲਚ, ਜਿਹੜੀ ਚੀਜ਼ ਨੂੰ ਰੱਬ ਤੋਂ ਤੋੜੇ ਉਹ ਲਾਲਚ ਹੈ, ਅਤੇ ਲਾਲਚ ਵੀ ਝੂਠਾ ਹੈ।
ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਸਾਰੇ ਜਗਤ ਨੂੰ ਇਹ ਕਹਿ ਦਿੱਤਾ ਕਿ ਝੂਠਾ ਲਾਲਚ ਹੈ। ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਬਾਹਰਲੇ ਜਗਤ ਦੀ ਤਾਂ ਗੱਲ ਬੜੀ ਦੂਰ ਦੀ ਹੈ, ਸਤਿਗੁਰੂ ਤਾਂ ਆਪਣੇ ਖੂਨ ਨੂੰ ਕਹਿੰਦੇ ਨੇ, ਦਾਰਾ ਆਪਣਾ ਪਰਿਵਾਰ, ਇਹ ਸਾਰੇ ਮਤਲਬ ਦੇ ਨੇ। ਜਦੋਂ ਤੱਕ ਤੇਰਾ ਸਰੀਰ ਕੰਮ ਕਰਦਾ ਉਦੋਂ ਤੱਕ ਕਹਿਣਗੇ ਮਾਤਾ ਜੀ, ਪਿਤਾ ਜੀ, ਬਾਪੂ ਜੀ। ਤਾਂ ਜਦੋਂ ਸਰੀਰ ਕੰਮ ਕਰਨੋਂ ਹਟ ਗਿਆ, ਕਿਸੇ ਨੇ ਪਾਣੀ ਦਾ ਗਲਾਸ ਵੀ ਨਹੀਂ ਫੜਾਉਣਾ। ਉਦੋਂ ਜਿਹੜਾ ਪੂਰੀ ਜ਼ਿੰਮੇਵਾਰੀ ਸਿਰ 'ਤੇ ਚੁੱਕੀ ਹੋਈ ਸਾਰੇ ਸਨ ਜਾਂ ਪਰਿਵਾਰ ਦੀ, ਇੱਕ ਮਹਿਲ ਬਣਾ ਕੇ ਪਰਿਵਾਰ ਨੂੰ ਦੇ ਦਿੱਤਾ, ਚੰਗਾ ਕਾਰੋਬਾਰ ਤਰੱਕੀਆਂ ਦੇ ਵਿੱਚ ਲਿਆ ਕੇ ਦਿੱਤਾ, ਕਿਵੇਂ ਹੰਢਾਇਆ, ਕਿਸ ਤਰੀਕੇ ਦੇ ਨਾਲ ਲਿਆਂਦਾ, ਬੱਚਿਆਂ ਨੂੰ ਕੋਈ ਪਤਾ ਨਹੀਂ ਹੈ। ਇਹਨੇ ਇੱਕ ਜਿੰਦ ਇੱਕ ਜਾਨ ਕਰਕੇ ਆਪਣੀ ਜ਼ਿੰਦਗੀ ਦੇ ਵਿੱਚ ਇਤਨੀ ਮਿਹਨਤ ਕੀਤੀ, ਤਾਂ ਜਦੋਂ ਸਮਾਂ ਆਉਂਦਾ ਫਿਰ ਸਾਨੂੰ ਪਾਣੀ ਦਾ ਗਲਾਸ ਵੀ ਨਹੀਂ ਫੜਾਇਆ ਜਾਂਦਾ। ਉਹ ਸਾਡੇ ਸਮੇਂ 'ਤੇ ਨਿਰਭਰ ਕਰਦਾ, ਕੋਈ ਚੰਗਾ ਬੱਚਾ ਹੋਵੇ ਤਾਂ ਦੇ ਦੇ, ਨਹੀਂ ਤਾਂ ਕੋਲ ਦੀ ਫਿਰ ਉੱਥੋਂ ਤਾਂ ਫਿਰ ਇੱਦਾਂ ਸਮਾਂ ਚੱਲਦਾ, ਫਲਾਣੀ ਥਾਂ 'ਤੇ ਛਬੀਲ ਲੱਗੀ ਹੈ, ਮੈਂ ਸੇਵਾ ਕਰਕੇ ਆਉਣਾ, ਫਲਾਣੀ ਥਾਂ 'ਤੇ ਲੰਗਰ ਲੱਗੇ ਹੈ, ਮੈਂ ਲੰਗਰ ਦੇ ਵਿੱਚ ਖਿਦਮਤ ਕਰਨੀ ਹੈ ਜਾ ਕੇ। ਸਤਿਗੁਰੂ ਕਹਿੰਦੇ ਫਿਰ ਇੱਦਾਂ ਦੀ ਖਿਦਮਤ ਨੂੰ ਤੇਰੀ ਨੂੰ ਲਾਹਨਤ ਹੈ, ਘਰ ਦੇ ਵਿੱਚ ਤੇਰੀ ਜ਼ਰੂਰਤ ਹੈ, ਪਾਣੀ ਦਾ ਗਲਾਸ ਨਹੀਂ ਫੜਾਇਆ, ਇੱਥੇ ਤੂੰ ਛਬੀਲਾਂ ਵਰਤਾਉਂਦਾ ਪਿਆ, ਇੱਥੇ ਤੂੰ ਲੰਗਰ ਵਰਤਾਉਂਦਾ ਪਿਆ, ਕੀ ਫਾਇਦਾ ਲੱਗਿਆ ਸਾਡੀ ਇਸ ਖਿਦਮਤ ਦਾ? ਬਾਹਰ ਤਾਂ ਵਿਖਾਵਾ ਬਹੁਤਾ ਕਰ ਲਿਆ, ਘਰ ਦੇ ਵਿੱਚ ਰੱਬ ਸੀ, ਉਹਦੀ ਤਾਂ ਸਾਡੇ ਤੋਂ ਸਾਂਭ ਸੰਭਾਲ ਹੋਈ ਨਹੀਂ। ਜਿਹੜਾ ਸਰਗੁਣ ਸਰੂਪ ਹੈ ਤਾਂ ਉਹਨੂੰ ਤਾਂ ਅਸੀਂ ਕਿਵੇਂ ਸਮਝਾਂਗੇ? ਨਿਰਗੁਣ ਸਰੂਪ ਜਿਹੜਾ ਇੱਕ ਗੁਣ ਦੇ ਵਿੱਚ ਸਾਡੇ ਸਾਹਮਣੇ ਹੈ, ਮਾਂ ਬਾਪ ਦੇ ਰੂਪ ਦੇ, ਉਹਨੂੰ ਤਾਂ ਅਸੀਂ ਕਦਰ ਨਾ ਕਰ ਸਕੇ, ਬਾਹਰ ਤੀਰਥਾਂ 'ਤੇ ਲੱਭਦੇ ਫਿਰਦੇ ਹਾਂ। ਬਾਹਰ ਤੀਰਥਾਂ 'ਤੇ ਇਸ਼ਨਾਨ ਕੀਤਾ, ਪਾਠ ਪੂਜਾ ਕੀਤੀ, ਕਰਵਾਉਂਦੇ ਪਏ ਹਾਂ। ਸਤਿਗੁਰੂ ਕਹਿੰਦੇ ਕਿਸੇ ਅਰਥ ਨਹੀਂ ਜੇ ਤੂੰ ਘਰ ਦੇ ਵਿੱਚ ਰੱਬ ਦੀ ਪੂਜਾ, ਰੱਬ ਦੀ ਕਦਰ ਨਹੀਂ ਕਰ ਸਕਿਆ। ਤਾਂ ਹੁਣ ਸਤਿਗੁਰੂ ਨੌਵੇਂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ, ਹੁਣ ਇਹ ਲਾਲਚੀ ਹੈ ਇਨਸਾਨ ਦਾ, ਝੂਠਾ ਲਾਲਚ ਲਾ ਕੇ, ਝੂਠੇ ਲਾਲਚ ਦੇ ਵਿੱਚ ਲੱਗ ਕੇ ਇਹਨੇ ਮਰਮ ਭੁੱਲ ਗਿਆ। ਹੁਣ ਇਹ ਭੁੱਲ ਗਿਆ ਕਿ ਜਿਹੜਾ ਇਹ ਮੈਂ ਅੱਜ ਕਰਦਾ ਪਿਆ ਕਿ ਕੱਲ੍ਹ ਨੂੰ ਇਹਨੇ ਮੇਰੇ 'ਤੇ ਵੀ ਆਉਣਾ ਹੈ। ਇਹ ਸਮਾਂ ਅੱਜ ਬਜ਼ੁਰਗਾਂ ਦਾ ਅਤੇ ਇਹ ਕੱਲ੍ਹ ਨੂੰ ਮੈਂ ਵੀ ਬਜ਼ੁਰਗ ਬਣਨਾ, ਭੁੱਲ ਗਿਆ, ਬੋਲਣਾ ਭੁੱਲ ਗਿਆ, ਜ਼ਿੰਦਗੀ ਦੇ ਵਿੱਚ ਹਰ ਇੱਕ ਤੌਰ ਤਰੀਕਾ ਭੁੱਲ ਗਏ ਆ। ਫਿਰ ਜਦੋਂ ਰੱਬ ਹਿਸਾਬ ਕਿਤਾਬ ਲੈਂਦਾ, ਰੱਬ ਦਾ ਲੇਖਾ ਸ਼ੁਰੂ, ਪੁੱਠੀ ਗਿਣਤੀ ਕਹਿੰਦੇ ਆ ਸ਼ੁਰੂ ਹੋ ਜਾਂਦੀ ਹੈ, ਤਾਂ ਫਿਰ ਰੱਬ 'ਤੇ ਥੋਪਦਾ, ਮੈਂ ਤਾਂ ਬੜੀ ਪਾਠ ਪੂਜਾ ਕੀਤੀ, ਮੈਂ ਤਾਂ ਬੜੀ ਭਜਨ ਬੰਦਗੀ ਕੀਤੀ। ਫਿਰ ਸਾਰਾ ਕੁਝ ਯਾਦ ਆ ਜਾਂਦਾ ਇਹਦੇ ਕਿ ਮੈਂ ਤਾਂ ਕੀਤਾ ਬਹੁਤ ਕੁਝ, ਪਰ ਤੇਰੇ ਬਹੁਤੇ ਤੇ ਤੇਰੇ 'ਤੇ ਇੱਕ ਗਲਤੀ ਨੇ ਪਾਣੀ ਫੇਰ ਦਿੱਤਾ।
ਬਹੁਤਾ ਕਰਨ ਦੀ ਜ਼ਰੂਰਤ ਨਹੀਂ, ਭਾਵੇਂ ਘੱਟ ਕਰ ਲੈ, ਪਰ ਕਰ ਲੈ ਦਿਲੋਂ। ਕਿਉਂਕਿ ਜਿਹੜਾ ਸਤਿਗੁਰੂ ਜਦੋਂ ਐਗਜੈਂਪਲ ਲੈਂਦੇ ਨੇ, ਤੂੰ ਮੇਰਾ ਮਾਤਾ, ਤੂੰ ਹੈ ਮੇਰਾ, ਜਦੋਂ ਐਗਜੈਂਪਲ ਲੈਂਦੇ ਨੇ ਪਹਿਲਾਂ ਮਾਂ ਨੂੰ ਕਹਿੰਦੇ ਨੇ ਤੂੰ ਸਾਡੀ ਮਾਂ ਵਰਗਾ, ਤੂੰ ਸਾਡੇ ਪਿਤਾ ਵਰਗਾ। ਰੱਬ ਦੀ ਐਗਜੈਂਪਲ ਸਾਡੇ ਲਈ ਹੈ, ਕਿਉਂਕਿ ਜਿਹੜਾ ਪਿਆਰ ਸਾਨੂੰ ਮਾਂ ਤੋਂ, ਰੱਬ ਤੋਂ, ਪਿਤਾ ਤੋਂ ਮਿਲਣਾ, ਦੁਨੀਆ 'ਤੇ ਜਿਹੜੇ ਮਰਜ਼ੀ ਕੋਨੇ 'ਤੇ ਚਲੇ ਜਾਈਏ, ਇਹ ਪਿਆਰ ਨਹੀਂ ਮਿਲਣਾ, ਉਹ ਮੁਹੱਬਤ ਨਹੀਂ ਮਿਲਣੀ। ਤਾਂ ਸਾਨੂੰ ਐਗਜੈਂਪਲ ਮਾਂ ਬਾਪ ਦੀ ਮਿਲਦੀ ਹੈ। ਪਰ ਇਹ ਬਾਹਰ ਜਦੋਂ ਮੂਰਖ ਹੁੰਦਾ ਨਾ, ਸਮਝਦਾ ਨਹੀਂ ਹੈ, ਉਦੋਂ ਫਿਰ ਬਾਹਰ ਤੁਰਿਆ ਫਿਰਦਾ, ਸਮਾਂ ਪੈਂਦਾ, ਜਦੋਂ ਪੈਂਦੀ ਹੈ ਤਾਂ ਫਿਰ ਉਦੋਂ ਸਭ ਕੁਝ ਚੇਤੇ ਆਉਂਦਾ, ਉਦੋਂ ਸਮਾਂ ਲੰਘ ਜਾਂਦਾ। ਕਹੋ ਕਬੀਰ ਤਬ ਹੀ ਨਰ ਜਾਗੈ, ਜਮ ਕਾ ਡੰਡ ਮੂੰਡ ਮਹਿ ਲਾਗੈ। ਮੰਜੀ 'ਤੇ ਸਭ ਕੁਝ ਚੇਤਾ ਆਉਂਦਾ, ਜੇ ਮੈਂ ਕਿਤੇ ਸਾਂਭ ਸੰਭਾਲ ਕੀਤੀ ਹੁੰਦੀ, ਅੱਜ ਮੇਰੀ ਵੀ ਕੋਈ ਸਾ ਸਾਂਭ ਸੰਭਾਲ ਕਰਦਾ। ਅਹੇ ਕਰ ਕਰੇ ਸੋ ਅਹੇ ਕਰ ਪਾਏ। ਇੱਕ ਹੱਥ ਕਰ ਲੈ, ਦੂਜੇ ਹੱਥ ਸੱਜਣਾ ਲੈ ਲੈ। ਇਹ ਰੱਬ ਦਾ ਵਿਧਾਨ ਹੈ, ਰੱਬ ਦੀ ਵਿਧੀ ਹੈ, ਰੱਬ ਦਾ ਲੇਖਾ ਹੈ। ਜਿੱਦਾਂ ਦਾ ਕਰਾਂਗੇ ਉੱਦਾਂ ਦਾ ਸਾਨੂੰ ਮਿਲੇਗਾ। ਹੁਣ ਸਤਿਗੁਰੂ ਸਾਨੂੰ ਸੁਚੇਤ ਕਰਦੇ ਪਏ ਨੇ, ਗੁਰੂ ਤੇਗ ਬਹਾਦਰ ਮਹਾਰਾਜ ਜੀ, ਚੇਤ ਲੈ, ਸਿਮਰ ਲੈ, ਰੱਬ ਨੂੰ ਯਾਦ ਕਰ ਲੈ, ਝੂਠੈ ਲਾਲਚ, ਝੂਠੇ ਲਾਲਚ ਦੇ ਵਿੱਚ ਨਾ ਪੈ। ਤੇਰੀ ਜ਼ਿੰਦਗੀ ਕੀ, ਤੇਰੀਆਂ ਅੱਗੇ ਵੀ ਤੂੰ ਕੁਲਾਂ ਨੂੰ ਸਵਾਰਨਾ ਹੁੰਦਾ, ਆਪ ਵੀ ਤਰਨਾ, ਅਸੀਂ ਹੋਰਾਂ ਨੂੰ ਵੀ ਤਾਰਨਾ ਹੁੰਦਾ। ਅਸੀਂ ਹੋਰਾਂ ਨੂੰ ਤਾਂ ਕੀ ਤਾਰਾਂਗੇ, ਆਪ ਵੀ ਡੁੱਬ ਗਏ ਅਸੀਂ ਲਾਲਚ ਦੇ ਵਿੱਚ। ਲਾਲਚ ਦੇ ਵਿੱਚ ਕੋਈ ਨਹੀਂ ਤਰਿਆ। ਸਤਿਗੁਰੂ ਇਹ ਨਹੀਂ ਕਹਿੰਦੇ ਕਿ ਤੂੰ ਭਜਨ ਬੰਦਗੀ ਬਹੁਤੀ ਕਰ, ਬਹੁਤਾ ਕਰ। ਭਜਨ ਬੰਦਗੀ ਤੇਰੇ ਬੋਲਾਂ ਦੇ ਵਿੱਚ ਹੋਣੀ ਚਾਹੀਦੀ ਹੈ। ਹਲੀਮੀ ਦੇ ਨਾਲ ਬੋਲ, ਜ਼ਿੰਦਗੀ ਦੇ ਵਿੱਚ ਹਲੀਮੀ ਦੇ ਨਾਲ ਚੱਲ, ਇਹੀ ਤੇਰੀ ਭਜਨ ਬੰਦਗੀ ਹੈ। ਰੱਬ ਨੇ ਬਹੁਤਾ ਦਿੱਤਾ ਤਾਂ ਰੱਬ ਦਾ ਸ਼ੁਕਰ ਕਰ, ਕਿਸੇ ਦੇ ਅੱਗੇ ਉਹਨੂੰ ਜਤਾਈ ਨਾ ਕਿ ਮੈਂ ਆਹ ਵੀ ਮੇਰੇ ਕੋਲ ਹੈ, ਆਹ ਵੀ ਮੇਰੀ ਮੇਰੀ ਕਰਦੇ ਸਾਰੀ ਜ਼ਿੰਦਗੀ ਲੰਘ ਜਾਂਦੀ ਹੈ ਸਾਡੀ। ਮੇਰੀ ਮੇਰੀ ਕਰਤੇ ਜਨਮ ਗਇਓ, ਸਾਇਰ ਸੋਖ ਭੁਜੰਗ ਬਲਿਓ। ਬਾਹਾਂ ਦਾ ਜ਼ੋਰ ਜਿਨ੍ਹਾਂ ਦੇ ਕੋਲ ਤਾਕਤ ਸੀ, ਉਹਨਾਂ ਦੀ ਤਾਕਤ ਨਾ ਰਹੀ। ਤੇਰੇ ਕੋਲ ਤਾਂ ਮਾਇਆ, ਮਾਇਆ ਦਾ ਤਾਂ ਕੋਈ ਗੁਮਾਨ ਨਹੀਂ ਹੈ। ਨਾਗਣੀ ਦਾ ਕੋਈ ਪਤਾ ਨਹੀਂ ਕਦੋਂ ਡੰਗ ਮਾਰ ਜਾਏ, ਅਤੇ ਨਾ ਇਹਦਾ ਭਰੋਸਾ ਕਰਨਾ ਚਾਹੀਦਾ। ਮਾਇਆ ਹੋਈ ਨਾਗਣੀ ਜਗਤ ਰਹੀ ਲਪਟਾਈ। ਇਸ ਮਾਇਆ ਦੀ ਬਦਕਿਸਮਤੀ ਇਹ ਹੈ ਕਿ ਇਸ ਕੀ ਸੇਵਾ ਜੋ ਕਰੇ ਤਿਸੇ ਹੀ ਕੋ ਫਿਰ ਖਾਏ। ਇਹ ਕਲਯੁਗ ਦਾ ਸਮਾਂ ਹੈ, ਮਾਇਆ ਜਿਹਦੇ ਡੰਗ ਮਾਰਦੀ ਹੈ, ਕਦੋਂ ਪੁੱਤਰ ਨੂੰ ਪਿਓ ਦਾ ਵੈਰੀ ਬਣਾ ਦੇ ਕੋਈ ਪਤਾ ਨਹੀਂ, ਪਿਓ ਨੂੰ ਕਦੋਂ ਆਪਣੇ ਧੀਆਂ ਪੁੱਤਰਾਂ ਦਾ ਵੈਰੀ ਬਣਾ ਦੇ ਕੋਈ ਪਤਾ ਨਹੀਂ। ਇਹ ਅੱਜ ਕਲਯੁਗ ਦਾ ਸਮਾਂ ਚੱਲਦਾ, ਕੋਈ ਹੈ ਕੋਈ ਇੱਦਾਂ ਦੀ ਕਿ ਧੀ ਆਪਣੇ ਪੁੱਤਰ ਨੂੰ ਬੋਰੀ ਦੇ ਵਿੱਚ ਬੰਨ੍ਹ ਕੇ ਨਹਿਰ ਦੇ ਵਿੱਚ ਸੁੱਟ ਜੇ? ਇਹ ਕਲਯੁਗ ਦਾ ਸਮਾਂ ਅੱਜ ਸੁੱਟਿਆ ਗਿਆ ਹੈ।
ਕਿ ਕੋਈ ਐਦਾਂ ਦੀ ਦਰਿੰਦਗੀ ਹੈ ਜਿਹੜਾ ਮਾਂ ਦੀ ਮਿਸਾਲ ਕਿਤੇ ਮਿਲਦੀ ਨਹੀਂ ਹੈ। ਇੱਕ ਨਸ਼ੇ ਦੇ ਖਾਤਰ, ਵਿਕਾਰਾਂ ਦੇ ਖਾਤਰ ਮਾਂ ਨੇ ਪੈਸੇ ਨਾ ਦਿੱਤੇ, ਮਾਂ ਨੂੰ ਕੱਟ ਦਿੱਤਾ ਹੋਵੇ, ਵੱਢ ਦਿੱਤਾ ਹੋਵੇ। ਸਤਾਰਾਂ ਸਾਲਾਂ ਦੇ ਬੱਚੇ ਨੇ, ਕਿਉਂਕਿ ਲੱਤ ਬੁਰੀ ਲੱਗੀ ਹੈ, ਮਾਂ ਨੇ ਜਵਾਬ ਦੇ ਦਿੱਤਾ। ਡਿਸਟ੍ਰਿਕਟ ਪਟਿਆਲਾ ਪਿੱਛੇ ਪਾਤੜਾਂ ਦੀ ਖਬਰ ਆਈ ਸੀ, ਮਾਂ ਨੂੰ ਇਹ ਵੱਢ ਦਿੱਤਾ, ਗਲੀ ਵੱਢ ਦਿੱਤਾ ਮਾਂ ਨੂੰ। ਕਿਉਂਕਿ ਰਸਤਾ ਸਾਡੇ ਕੋਲੋਂ ਗਿਆਨ ਨਹੀਂ ਹੈ, ਸਮਝ ਨਹੀਂ ਹੈ। ਜਦੋਂ ਅਸੀਂ ਇਸ ਰਸਤੇ ਦੇ ਪੁੱਠੇ 'ਤੇ ਚੱਲੇ ਹਾਂ, ਤਾਂ ਜਦੋਂ ਸਤਿਗੁਰੂ ਤਾਂ ਕਹਿੰਦੇ ਨੇ ਕਿ ਸਮਝ ਲੈ, ਚੇਤਨਾ ਹੈ ਤੋ ਹਜੇ ਵੀ ਤੇਰੇ ਕੋਲ ਸਮਾਂ ਹੈ, ਸਮਾਂ ਲੰਘ ਗਿਆ ਫਿਰ ਤੇਰੇ ਪੱਲੇ ਕੱਖ ਨਹੀਂ ਰਹਿਣਾ। ਅਜਹੂੰ ਕਛ ਬਿਗਰਿਓ ਨਹੀਂ, ਜਿਤਨੀ ਤੇਰੀ ਉਮਰ ਹੈ ਤੂੰ ਲੰਘ ਗਈ ਕਿ ਤੂੰ ਅਫਸੋਸ ਕਰੇਗਾ ਕਿ ਹੁਣ ਤਾਂ ਮੈਂ ਮੰਜੀ 'ਤੇ ਆ ਗਿਆ। ਸਤਿਗੁਰੂ ਕਹਿੰਦੇ ਵਿਗੜਿਆ ਕੁਝ ਨਹੀਂ ਹੈ, ਕੋਈ ਗੱਲ ਨਹੀਂ, ਤੇਰੀ ਇਤਨੀ ਉਮਰ ਲੰਘ ਗਈ ਹੈ, ਪਰ ਅਗਲਾ ਸਮਾਂ ਭਾਵੇਂ ਤੇਰੇ ਕੋਲ ਗਿਣਤੀ ਦੇ ਸਵਾਸ ਨੇ, ਪਰ ਲੇਖੇ ਦੇ ਵਿੱਚ ਲਾ ਲੈ। ਇਹੀ ਸਵਾਸ ਤੇਰੇ ਪੂਰੀ ਜ਼ਿੰਦਗੀ ਨੂੰ ਸਫਲਾ ਕਰ ਸਕਦੇ ਨੇ। ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਤਾਂ ਇਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ ਨੇ ਅਜੂ ਕਛ ਬਿਗਰਿਓ ਨਹੀਂ ਜੋ ਪ੍ਰਭ ਗੁਣ ਗਾਵੈ। ਹਜੇ ਵਿਗੜਿਆ ਨਹੀਂ ਤੂੰ ਪਰਮਾਤਮਾ ਦੇ ਗੁਣ ਗਾ ਲੈ, ਕਿਉਂਕਿ ਕਹੋ ਨਾਨਕ ਤੇ ਭਜਨ ਤੇ ਨਿਰਭੈ ਪਦ ਪਾ ਲੈ। ਜਦੋਂ ਸਤ ਨਿਰਭੈ ਪਦ ਪਾਵੈ, ਜਦੋਂ ਸਤਿਗੁਰਾਂ ਦੀ ਅਜਾਮਤ ਵਰਤਦੀ ਹੈ, ਕਿਰਪਾ ਹੁੰਦੀ ਹੈ। ਮੰਨ ਲਓ ਅਜਾਮਲ ਭਗਤ ਜੀ ਹੋਏ ਨੇ, ਸਾਰੀ ਜ਼ਿੰਦਗੀ ਉਹਨੇ ਮਾੜੇ ਕਰਮ ਕੀਤੇ ਨੇ, ਜੋ ਐਦਾਂ ਦੇ ਮਾੜੇ ਕਰਮ ਨੇ ਆਪਾਂ ਮਾਈਕ ਦੇ ਜ਼ਰੀਏ 'ਚ ਨਹੀਂ ਸਾਂਝਾ ਕਰ ਸਕਦੇ, ਐਦਾਂ ਦੇ ਮਾੜੇ ਕਰਮ ਕੀਤੇ ਨੇ ਉਹਨੇ। ਬ੍ਰਹਮਾ ਪੁੱਤਰ ਹੋ ਕੇ ਮੰਨ ਲਓ ਕਿਸੇ ਵੇਸਵਾ ਦੇ ਘਰ ਜਾਵੇ, ਆਪਣਾ ਪਰਿਵਾਰ ਹੋਵੇ, ਪਰਿਵਾਰ ਨੂੰ ਛੱਡ ਦੇ। ਕਥਾ ਚੰਗਾ ਸਕੋਲਰ, ਚੰਗਾ ਵਿਦਵਾਨ ਸੀ, ਕਥਾ ਕਰਦਾ ਹੁੰਦਾ ਸੀ, ਪਰ ਇਤਨੀ ਮਾੜੀ ਸੰਗਤ ਦੇ ਵਿੱਚ ਪੈ ਗਏ ਆ, ਇੱਕ ਨਰਕ ਦੀ ਜ਼ਿੰਦਗੀ ਭੋਗਣੀ ਸ਼ੁਰੂ ਕਰ ਦਿੱਤੀ। ਪਰਿਵਾਰ ਨੇ ਘਰੋਂ ਬਾਹਰ ਕੱਢ ਦਿੱਤਾ। ਸਾਰੇ ਸਨ ਜਿਹੜੇ ਆਪਣੇ ਜਿੱਥੇ ਰਿਆਸਤ ਦੇ ਵਿੱਚ ਸੀ, ਉਹ ਰਿਆਸਤ ਤੋਂ ਹੀ ਬਾਹਰ ਕੱਢ ਦਿੱਤਾ ਕਿ ਤੇਰੇ ਵਰਗਾ ਇੱਦਾਂ ਦਾ ਕੋਈ ਹੋਰ ਹੋਵੇਗਾ ਤਾਂ ਫਿਰ ਸਾਡੇ ਇਸ ਇਲਾਕੇ ਨੂੰ ਤਾਂ ਗੰਧਲਾ ਕਰ ਦੇਗਾ, ਬਾਹਰ ਕੱਢ ਦਿੱਤਾ। ਹੁਣ ਜਿਹੜਾ ਉਹ ਸੀ ਅਖੀਰਲਾ ਸਮਾਂ ਉਹਦਾ ਆਇਆ, ਸਾਧੂ ਘਰ ਆਏ, ਸਾਧੂਆਂ ਨੇ ਆਖਿਆ ਕਿ ਤੇਰੇ ਘਰ ਪੁੱਤਰ ਹੋਵੇਗਾ। ਉਹਨੇ ਤਰਲਾ ਕੀਤਾ, ਮੈਂ ਬਖਸ਼ਿਆ ਕਿਵੇਂ ਜਾਵਾਂਗਾ। ਹੁਣ ਜਦੋਂ ਗੁਨਾਹ ਕਰਦਾ ਇਨਸਾਨ ਉਦੋਂ ਨਹੀਂ ਇਹ ਚੇਤੇ ਕਰਦਾ ਕਿ ਇਹਨਾਂ ਦਾ ਰਿਜ਼ਲਟ ਬੁਰਾ ਹੋਵੇਗਾ, ਅੱਜ ਮੈਂ ਮਾੜਾ ਬੋਲਦਾ, ਹੋ ਸਕਦਾ ਮਾੜੇ ਬੋਲ ਮੈਨੂੰ ਵੀ ਸਹਿਣੇ ਪੈਣ। ਭੁੱਲ ਜਾਂਦਾ ਕਿ ਮੈਂ ਅੱਜ ਕਿਸੇ ਦਾ ਮਾੜਾ ਕਰਦਾ, ਕਿਸੇ ਦੇ ਰਾਹ ਦਾ ਰੋੜਾ ਬਣਦਾ, ਕਿਸੇ ਦੀ ਨਿੰਦਿਆ ਚੁਗਲੀ ਕਰਦਾ, ਕੱਲ੍ਹ ਨੂੰ ਮੇਰੇ ਵੀ ਹੋਵੇਗੀ, ਮੇਥੋਂ ਸਹਿਣ ਨਹੀਂ ਹੋਣੀ। ਭਲਕੇ ਸਾਨੂੰ ਹੀ ਮਿਲਦਾ ਸਭ ਕੁਝ। ਤਾਂ ਹੁਣ ਉਹ ਭੁੱਲ ਗਿਆ ਜਦੋਂ ਇੱਦਾਂ ਦੇ ਮਾੜੇ ਕਰਮ ਕਰਦਾ ਸੀ। ਹੁਣ ਜਦੋਂ ਲੇਖਾ ਜੋਖਾ ਸ਼ੁਰੂ ਹੋਇਆ, ਇੱਕ ਜਿਹੜੀ ਨਰਕ ਦੀ ਜ਼ਿੰਦਗੀ ਜਿਉ ਰਿਹਾ, ਖਾਣੇ ਪੀਣੇ ਦੇ ਲਈ ਇੱਕ ਛੰਨ ਪਾਈ ਹੈ, ਕੁਝ ਵੀ ਨਹੀਂ ਪੱਲੇ। ਸਾਧੂ ਲੰਘਦੇ ਸੀ, ਆਪਣੀ ਛੰਨ ਦੇ ਵਿੱਚ ਲੈ ਕੇ ਸਾਰਾ ਕੁਝ ਦੱਸਿਆ, ਮੈਂ ਇਤਨਾ ਵੱਡਾ ਵਿਦਵਾਨ ਸੀ ਸੀ ਅੱਜ ਨਹੀਂ ਆ, ਇਤਨਾ ਗਿਆਨ ਸੀ ਕਿ ਮੈਂ ਰਾਜ ਸਭਾ ਦੇ ਵਿੱਚ ਬਹਿ ਕੇ ਕਥਾ ਕਰ ਦਿੰਦਾ, ਲੋਕ ਰੱਬ ਦੇ ਵਾਂਗ ਪੂਜਦੇ ਸੀ, ਇਤਨਾ ਰੱਬ ਨੇ ਮੈਨੂੰ ਗਿਆਨ ਦਿੱਤਾ ਸੀ। ਪਤਾ ਨਹੀਂ ਕਿਹੜੇ ਵੇਲੇ ਮੱਤ ਤੇ ਪੜਦਾ ਪੈ ਗਿਆ ਅਤੇ ਮੈਂ ਮਾੜੇ ਕੰਮਾਂ ਦੇ ਵਿੱਚ ਪੈ ਗਿਆ। ਕਿਰਪਾ ਕਰੋ, ਹੁਣ ਮੈਂ ਅੱਗੇ ਤਾਂ ਕੁਝ ਮੰਗ ਨਹੀਂ ਸਕਦਾ ਕਿ ਜ਼ਿੰਦਗੀ ਦਾ ਉਧਾਰ ਕਿਵੇਂ ਹੋਵੇ। ਉਹਨਾਂ ਨੇ ਆਖਿਆ, ਤੇਰੇ ਘਰ ਪੁੱਤਰ ਪੈਦਾ ਹੋਵੇਗਾ, ਉਹਦਾ ਨਾਂ ਨਰੈਣ ਰੱਖੀਂ। ਬੇਸਵਾ ਉਹਦੀ ਘਰਵਾਲੀ ਸੀ। ਬੇਸਵਾ ਦਾ ਕੋਈ ਦੀਨ ਇਮਾਨ ਨਹੀਂ ਹੁੰਦਾ, ਉਹਨੂੰ ਤਾਂ ਬੇਸਵਾ ਕਿਹਾ ਜਾਂਦਾ। ਅਤੇ ਉਹਨੂੰ ਆਪਣੀ ਪਤਨੀ ਬਣਾਇਆ ਸੀ ਪੰਡਤ ਅਜਾਮਲ ਜੀ ਨੇ। ਤਾਂ ਜਦੋਂ ਉਹਦਾ ਨਾਮ ਮੰਨ ਲਓ ਅਖੀਰਲੇ ਸਮੇਂ ਇਹਨਾਂ ਨੇ ਨਰਾਇਣ ਰੱਖਿਆ, ਉਦੋਂ ਬੜੇ ਪਾ ਗਿਆ ਸੀ। ਮੰਨ ਲਓ ਸਾਰੇ ਨੇ ਜ਼ਿੰਦਗੀ ਦੇ ਜੋ ਝੂਠੇ ਕੀਤਾ ਸੀ, ਕੁਕਰਮ ਕੀਤੇ ਸੀ, ਮਾੜੇ ਕਰਮ ਕੀਤੇ ਸੀ, ਮੰਜੀ ਤੇ ਪਿਆ ਰਿੰਗੇ ਆ, ਪਾਣੀ ਦਾ ਗਲਾਸ ਨਾ ਘਰ ਵਾਲੀ ਫੜਾਉਂਦੀ ਹੈ ਨਾ ਪੁੱਤਰ ਫੜਾਉਂਦਾ। ਫੜਾਵੇ ਵੀ ਕਿਉਂ, ਜਿਹਨੇ ਸਾਰੀ ਜ਼ਿੰਦਗੀ ਨਰਕ ਦੀ ਜ਼ਿੰਦਗੀ ਭੋਗੀ ਹੈ, ਨਰਕ ਹੰਢਾਇਆ, ਕਿਸੇ ਨੂੰ ਵੀ ਨਰਕ ਦਿੱਤਾ ਹੈ, ਆਪ ਵੀ ਨਰਕ ਹੀ ਹੈ। ਤਾਂ ਹੁਣ ਕਿਤੇ ਰੱਬ ਦਾ ਸਬੱਬ, ਹੁਣ ਉਹ ਸਾਧੂ ਆਏ ਸੀ, ਕਹਿੰਦੇ ਆਪਣੇ ਪੁੱਤਰ ਦਾ ਨਾਂ ਨਾਰਾਇਣ ਰੱਖ ਲੈ। ਤਾਂ ਅੰਦਰ ਛੰਨ ਦੇ ਪਿਆ, ਘਰ ਵਾਲੀ ਵੀ ਬਾਹਰ ਹੈ ਇਹਦੀ, ਬੱਚਾ ਵੀ ਬਾਹਰ ਹੈ ਇਹਦਾ, ਸਮਾਂ ਪੈ ਕੇ ਮਤਲਬ ਵੱਡ ਵੱਡਾ ਹੋਇਆ ਸੀ ਬੱਚਾ ਥੋੜ੍ਹਾ। ਆਪਣੇ ਪੁੱਤਰ ਨੂੰ ਪੁੱਤਰ ਨਾਰਾਇਣ ਪੁੱਤਰ ਨਾਰਾਇਣ ਦੇ ਕੇ ਆਵਾਜ਼ ਲਗਾ ਰਿਹਾ ਸੀ। ਪੁੱਤਰ ਸ਼ਬਦ ਭੁੱਲ ਗਿਆ, ਕੱਲਾ ਸ਼ਬਦ ਨਾਰਾਇਣ ਰਹਿ ਗਿਆ। ਹੁਣ ਉਹਨੇ ਕਿੰਨੀ ਦਫਾ ਬੋਲਿਆ, ਆਪਾਂ ਕਿੰਨਾ ਦਸ ਵਾਰ ਕਹਿ ਸਕਦੇ ਹਾਂ, ਦਸ ਵਾਰ ਬੋਲਿਆ ਪੁੱਤਰ ਸ਼ਬਦ। ਤਾਂ ਪੁੱਤਰ ਸ਼ਬਦ ਵਾਰ ਦਸ ਵਾਰ ਬੋਲਿਆ ਹੋਇਆ। ਅੱਜ ਉਸ ਭਗਤ ਦੇ ਜਿਹੜੇ ਅਲਫਾਜ਼ ਨੇ ਗੁਰਬਾਣੀ ਦੇ ਅੰਦਰ ਦਰਜ ਨੇ। ਮੰਨ ਲਓ ਰੱਬ ਦੀ ਮਰਜ਼ੀ ਹੈ ਕਦੋਂ ਤਾਰਨਾ ਹੈ, ਸਾਡੇ ਹੱਥ ਬਸ ਕੁਝ ਨਹੀਂ ਹੈ। ਅਜਾਮਲ ਪਾਪੀ ਜਗ ਜਾਣੇ, ਨਿਮਖ ਮਾਹੇ ਨਿਸਤਾਰਾ। ਤੇ ਇੱਕ ਨਿਮਖ ਦੇ ਵਿੱਚ ਉਸ ਪਾਪੀ ਅਜਾਮਲ ਨੂੰ ਤਾਰ ਦਿੱਤਾ ਕਿ ਉਹਨੇ ਅੱਜ ਜਦੋਂ ਨਰੈਣ ਜਪਿਆ ਨਾ, ਉਹਨੇ ਬੜੇ ਕੋਮਲ ਹਿਰਦੇ ਨਾਲ, ਬੜੇ ਨਿਮਰਤਾ ਦੇ ਨਾਲ, ਮਤਲਬ ਅੰਦਰੋਂ ਦਿਲੋਂ ਉਹਨੇ ਨਰਾਇਣ ਨਰਾਇਣ, ਰੱਬ ਦੇ ਨਾਲ ਬਿਰਤੀ ਜੁੜ ਗਈ। ਬੁਲਾ ਰਿਹਾ ਪੁੱਤਰ ਨੂੰ ਸੀ, ਪਰ ਰੱਬ ਦੇ ਨਾਲ ਜੁੜ ਬਿਰਤੀ ਜੁੜ ਗਈ ਆਪਣੀ। ਸਤਿਗੁਰੂ ਕਹਿੰਦੇ ਕਿਤੇ ਅਸੀਂ ਵੀ ਨਰਾਇਣ ਨਰਾਇਣ ਕਰੀਏ, ਅਸੀਂ ਵੀ ਰੱਬ ਰੱਬ ਕਰੀਏ। ਜੇ ਕਰਾਂਗੇ ਤਾਂ ਫਿਰ ਜੁੜੇਗੀ ਨਾ ਬਿਰਤੀ। ਜੇ ਚੰਗੇ ਕਰਮ ਕਰਾਂਗੇ ਰੱਬ ਤਾਂ ਫਿਰ ਮਿਹਰਬਾਨ ਹੋਣਗੇ। ਤਾਂ ਸਤਿਗੁਰੂ ਕਹਿੰਦੇ ਨੇ ਜਦੋਂ ਵੀ ਤੂੰ ਕਰੇ ਰੱਬ ਦਾ ਨਾਮ ਜਪੇ, ਦਿਲੋਂ ਕਰੀ, ਭਾਵੇਂ ਸਮਾਂ ਬਹੁਤਾ ਨਹੀਂ ਘੱਟ ਬਹਿ ਜਿਆ ਕਰ, ਪਰ ਕਰ ਰੱਬ ਨੂੰ। ਰੱਬ ਦਾ ਕੋਈ ਪਤਾ ਨਹੀਂ ਕਦੋਂ ਤਾਰ ਦੇ। ਦਾਤੈ ਦਾਤ ਰਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ। ਸਤਿਗੁਰੂ ਸਾਨੂੰ ਫਰਸ਼ ਤੋਂ ਹਰਸ਼ ਤੇ ਕੀ ਆਪਣੀ ਗੋਦ ਦੇ ਵਿੱਚ ਪਾਉਂਦੇ ਨੇ। ਇਹ ਤੋਂ ਹਰਸ਼ ਤੋਂ ਉੱਤੇ ਵੀ ਹੈ, ਜਿਹਨੂੰ ਆਪਾਂ ਸੱਚਖੰਡ ਸਵਰਗ ਕਹਿੰਦੇ ਹਾਂ। ਰੱਬ ਦਾ ਸਵਰਗ ਸਾਨੂੰ ਮਿਲਦਾ, ਪਰ ਮਿਲਦਾ ਉਦੋਂ ਹੈ ਤਾਂ ਜਦੋਂ ਰੱਬ ਦੀ ਮਰਜ਼ੀ ਹੋਵੇ। ਰੱਬ ਦੀ ਮਰਜ਼ੀ ਦੇ ਵਿੱਚ ਹੈ ਕਿ ਤੂੰ ਰਜਾ ਦੇ ਵਿੱਚ ਚੱਲ।
ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਰਜਾਈ ਕਹਿੰਦੇ ਨੇ ਰਜਾ, ਰੱਬ ਦੀ ਰਜਾ ਦੇ, ਰੱਬ ਦੇ ਹੁਕਮ ਦੇ ਅਨੁਸਾਰ ਚੱਲਣਾ। ਰੱਜ ਰੱਬ ਦਾ ਹੁਕਮ ਇਹ ਹੈ, ਤੇਰੇ ਬੋਲਾਂ ਦੇ, ਤੇਰੇ ਚਾਲ, ਤੇਰਾ ਰਹਿਣ ਸਹਿਣ ਇੱਦਾਂ ਦਾ, ਬਸ ਭੈ ਦੇ ਵਿੱਚ ਚੱਲੇ, ਰੱਬ ਦੇ ਭੈ ਦੇ ਵਿੱਚ। ਸੁਣਿਆ ਵੀ ਤੈਥੋਂ ਇੱਦਾਂ ਦਾ ਨਾ ਜਾਵੇ ਕਿ ਤੂੰ ਤੇਰੇ ਮਨ ਦੇ ਵਿੱਚ ਬਾਅਦ ਦੇ ਵਿੱਚ ਵਿਚਾਰ ਉੱਦਾਂ ਦੇ ਬਣਨ। ਸੁਣ ਵੀ ਉਹ ਜਿਹੜੇ ਰੱਬ ਦੇ ਭੈ ਦੇ ਵਿੱਚ ਹੋਣ। ਇਹ ਜਗਤ ਹੈ ਨਰਕ ਵਿਆਪਦਾ ਹੈ ਜਗਤ ਦੇ ਵਿੱਚ, ਇਹ ਜਗਤ ਹੈ ਨਰਕ ਨੂੰ ਵੇਖੇਗਾ। ਸਤਿਗੁਰੂ ਕਹਿੰਦੇ ਬਸ ਦੁਨੀਆ ਤਾਂ ਨਹੀਂ ਬਦਲ ਸਕਦੀ, ਕਿਉਂਕਿ ਦੁਨੀਆ ਇੱਦਾਂ ਦੀ ਹੈ, ਰੱਬ ਦਾ ਰੂਪ ਧਾਰ ਕੇ ਗੁਰੂ ਨਾਨਕ ਦੇਵ ਮਹਾਰਾਜ ਜੀ, ਇਹਨਾਂ ਦੁਨੀਆ ਨੇ ਤਾਂ ਉਹਨਾਂ ਨੂੰ ਵੀ ਵੱਟੇ ਮਾਰੇ ਨੇ, ਖੂਹ ਦੇ ਵਿੱਚ ਸੁੱਟਿਆ ਗਿਆ ਬਗਦਾਦ ਦੇ ਵਿੱਚ, ਕਿਸੇ ਨੇ ਪੂਤਨਾ ਕਿਹਾ, ਕਿਸੇ ਨੇ ਬੇਤਾਲਾ ਕਿਹਾ, ਛੱਡਿਆ ਤਾਂ ਉਹਨੂੰ ਨਹੀਂ ਇਹ ਦੁਨੀਆ ਨੇ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਦੁਨੀਆ ਬਦਲਣੀ ਬੜੀ ਮੁਸ਼ਕਿਲ ਹੈ, ਨਹੀਂ ਬਦਲੇਗੀ। ਹਾਂ, ਤੂੰ ਬਦਲ ਸਕਦਾ, ਨਰਕ ਵਿਆਪਦ ਹੈ ਤਾਂ ਆਪਣੀ ਸਾਈਡ ਹੋ ਕੇ ਲੰਘ ਜਾ। ਔਗਣ ਨੇ ਅਤੇ ਨਿਰੇ ਕੁਕਰਮ ਨੇ, ਸਤਿਗੁਰੂ ਕਹਿੰਦੇ ਤੂੰ ਪਾਸਾ ਬਦਲ ਲੈ। ਬਸ ਇੱਦਾਂ ਰੱਬ ਦੀ ਰਹਿਮਤ ਵਰਸੇਗੀ ਜਦੋਂ ਤੂੰ ਪਾਸਾ ਬਦਲਣ ਲੱਗ ਪਿਆ, ਮਤਲਬ ਆਪਣੇ ਆਪ ਨੂੰ ਸੁਚੇਤ ਕਰਨ ਲੱਗ ਪਿਆ। ਇੱਦਾਂ ਸਤਿਗੁਰਾਂ ਦੀ, ਤਾਂ ਹੀ ਸਤਿਗੁਰੂ ਕਹਿੰਦੇ ਨੇ ਚੇਤਨਾ ਹੈ, ਚੇਤਨਾ ਭਾਵ ਸੁਚੇਤ ਰਹਿ ਤੂੰ ਆਪਣੀ ਜ਼ਿੰਦਗੀ ਦੇ ਵਿੱਚ, ਫਿਰ ਸਤਿਗੁਰੂ ਤੇਰੇ ਵਾਰੇ ਨਿਆਰੇ ਕਰਨਗੇ। ਸਮਾਪਤੀ ਦਾ ਸਮਾਂ, ਹੋਈਆਂ ਦੀ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।